ਮਾਛੀਵਾੜਾ ਇਲਾਕੇ ਵਿੱਚ ਕੱਲ੍ਹ ਦੇਰ ਸ਼ਾਮ ਪਿਸਤੌਲ ਦੀ ਨੋਕ ਤੇ 2 ਪੈਟਰੋਲ ਪੰਪਾਂ ਤੇ ਲੁਟੇਰਿਆਂ ਨੇ ਨਕਦੀ ਲੁੱਟ ਲਈ ਹੈ ਤੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਪਹਿਲੀ ਲੁੱਟ ਸਮਰਾਲਾ ਰੋਡ ਤੇ ਸ਼ਾਮ 6 ਵਜੇ ਤੋਂ ਬਾਅਦ ਬੈਨੀਪਾਲ ਪੈਟਰੋਲ ਪੰਪ ਤੇ ਹੋਈ, ਜਿੱਥੇ ਲੁਟੇਰੇ ਇੱਕ ਚਿੱਟੇ ਰੰਗ ਦੀ ਕਾਰ ਵਿੱਚ ਆਏ ਸਨ, ਜਿਨ੍ਹਾਂ ਵੱਲੋਂ ਪਹਿਲਾਂ ਗੱਡੀ ਵਿੱਚ ਪੈਟਰੋਲ ਪਵਾਇਆ ਗਿਆ ਅਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਪੰਪ ਦੇ ਲੁਟੇਰੇ ਹੱਥ ਨਕਦੀ ਦੇਖੀ ਤਾਂ ਉਹ ਸਾਰੇ ਲੁਟੇਰੇ ਕਾਰ ਤੋਂ ਬਾਹਰ ਆ ਗਏ, ਜਿਨ੍ਹਾਂ ਵਿੱਚੋਂ ਇੱਕ ਦੇ ਹੱਥ ਵਿੱਚ ਪਿਸਤੌਲ ਫੜੀ ਹੋਈ ਸੀ। ਲੁਟੇਰਿਆਂ ਨੇ ਦੋ ਕਰਿੰਦਿਆਂ ਤੋਂ ਕਰੀਬ 47,000 ਰੁਪਏ ਲੁੱਟ ਲਏ, ਜਦਕਿ ਇੱਕ ਕਰਿੰਦਾ ਜਿਸ ਦੀ ਜੇਬ ਵਿੱਚੋਂ ਕੁਝ ਨਹੀਂ ਮਿਲਿਆ, ਉਹ ਲੁਟੇਰਿਆਂ ਨੂੰ ਧੱਕਾ ਦੇ ਕੇ ਫਰਾਰ ਹੋ ਗਿਆ। ਲੁਟੇਰੇ ਪਿਸਤੌਲ ਦੀ ਨੋਕ ਤੇ ਇੱਕ ਕਰਿੰਦੇ ਨੂੰ ਪੰਪ ਦੇ ਦਫ਼ਤਰ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਜੋ ਉੱਥੋਂ ਵੀ ਨਕਦੀ ਲੁੱਟੀ ਜਾ ਸਕੇ, ਪਰ ਉਹ ਸਫਲ ਨਾ ਹੋ ਸਕੇ। ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਲੁਟੇਰੇ ਕੋਹਾੜਾ ਰੋਡ ਪਿੰਡ ਅੜਿਆਣਾ ਨੇੜੇ ਸਥਿਤ ਮਹਾਵੀਰਾ ਫਿਲਿੰਗ ਸਟੇਸ਼ਨ ਤੇ ਚਲੇ ਗਏ, ਜਿੱਥੇ ਇਹਨਾਂ ਵੱਲੋਂ ਕਰਿੰਦਿਆਂ ਦੀ ਕੁੱਟਮਾਰ ਕੀਤੀ ਅਤੇ 40,500 ਰੁਪਏ ਲੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਇੰਸਪੈਕਟਰ ਹਰਵਿੰਦਰ ਸਿੰਘ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਵਰਿੰਦਰ ਕੁਮਾਰ ਜੀ, ਮਹਾਵੀਰ ਫਿਲਿੰਗ ਸਟੇਸ਼ਨ।
ਪੰਪ ਦਾ ਨਾਮ ਕੀ ਤੁਸੀਂ ਉਰੇ ਕੀ ਕਰਦੇ?
ਤੇ ਅਸੀਂ ਤੇਲ ਪਾਉਂਦੇ ਹਾਂ ਵਰਕਰ ਪੰਪ ਤੇ।
ਕੀ ਮਾਮਲਾ ਹੋਇਆ?
ਇੱਥੇ ਲੁੱਟ ਦਾ ਮਾਮਲਾ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਪੈਸੇ ਲੁੱਟੇ ਨੇ?
ਮੇਰੇ ਕੋਲ 5-6 ਹਜ਼ਾਰ ਰੁਪਏ ਸੀਗਾ, ਦੂਜੇ ਮੁੰਡੇ ਕੋਲ ਹੈਗਾ ਸੀ ਵੀ 15-20 ਹਜ਼ਾਰ ਰੁਪਏ ਮੁੰਡੇ ਕੋਲ ਸੀ ਦੂਜੇ ਕੋਲ, ਇਹ 25-30 ਹਜ਼ਾਰ ਰੁਪਏ ਸੀਗਾ ਟੋਟਲ ਜੀ।
ਹਾਂ, ਇਹ ਕਿੰਨੇ ਬੰਦੇ ਸੀ?
ਹਾਂਜੀ। ਉਹ 6-7 ਬੰਦੇ ਸੀ।
ਕਿਹੜੀ ਗੱਡੀ?
ਕੀ ਗੱਡੀ ਸੀ।
ਅੱਛਾ ਜੀ, ਪਹਿਲਾਂ ਵੀ ਕੋਈ ਗੇੜਾ ਗੂੜਾ ਮਾਰਿਆ ਉਹਨਾਂ ਨੇ?
ਨਹੀਂ, ਪਹਿਲਾਂ ਤਾਂ ਕੋਈ ਨਹੀਂ।
ਕੋਈ ਸੱਟ ਫੇਟ ਤਾਂ ਨਹੀਂ?
ਮੈਨੂੰ ਤਾਂ ਕੁਛ ਨਹੀਂ ਗਿਆ। ਦੂਜੇ ਮੁੰਡੇ ਉਹਨਾਂ ਨੇ ਕੱਟਾ ਲਾਤਾ ਸੀ ਜੀ, ਤੇ ਉਹ ਕੱਟਾ ਜ਼ੋਰ ਦੀ ਮਾਰਿਆ ਤੇ ਉਹ ਜ਼ਖਮੀ ਹੋ ਗਿਆ ਤੇ ਬਾਅਦ ਚੋਂ ਚਪੇੜਾਂ ਚਪੂੜਾਂ ਮਾਰੀਆਂ ਉਹਨਾਂ ਨੇ। ਉਸ ਤੋਂ ਬਾਅਦ ਉਹ ਚਪੇੜਾਂ ਮਾਰ ਕੇ ਅੰਦਰ ਚਲੇ ਗਏ। ਉਹ ਅੰਦਰ ਜਾ ਕੇ ਉਹਨਾਂ ਨੇ ਬੈਗ ਬੂਗ ਫੋਲੇ, ਉਹਨਾਂ ਨੂੰ ਕੁਛ ਨਹੀਂ ਲੱਭਿਆ ਹੈਗਾ। ਉਸ ਤੋਂ ਬਾਅਦ ਬਾਹਰ ਆਏ, ਬਾਹਰ ਆ ਕੇ ਉਹਨਾਂ ਨੇ ਫਿਰ ਕੁੱਟਿਆ, ਕੁੱਟ ਕੇ ਗੱਡੀ ਤੇ ਬਹਿ ਕੇ ਚਲੇ ਗਏ ਫਿਰ।
ਕੋਈ ਸ਼ੱਕ ਤਾਂ ਨਹੀਂ ਕਿਸੇ ਦਾ?
ਨਹੀਂ ਨਹੀਂ, ਕੁਛ।
ਮੇਰਾ ਨਾਮ ਜੀ ਸੁਖਚੈਨ ਸਿੰਘ ਹੈ ਜੀ। ਸੁਖਚੈਨ ਸਿੰਘ ਮੇਰਾ ਨਾਮ ਹੈ ਜੀ। ਸਾਡਾ ਮਹਾਵੀਰਾ ਫਿਲਿੰਗ ਸਟੇਸ਼ਨ ਹੈ ਜੀ, ਪਿੰਡ ਹਰਿਆਣਾ।
ਹਾਂ, ਕੀ ਗੱਲਬਾਤ ਹੋਈ ਹੈ?
ਹਾਂਜੀ, ਮਾਛੀਵਾੜਾ ਸਾਹਿਬ। ਬਸ ਜੀ 7 ਕੁ ਵਜੇ ਗੱਡੀ ਆਈ ਹੈ ਜੀ ਤੇਲ ਪਾਉਣ ਦੇ ਬਹਾਨੇ ਜੀ, ਤੇ ਬਸ ਉਤਰਦੇ ਸਾਰੇ ਚਾਰ ਪੰਜ ਬੰਦੇ ਸੀਗੇ, ਉਹਨਾਂ ਨੇ ਰਿਵਾਲਵਰ ਲਾ ਕੇ ਜੀ ਪੈਸੇ ਖੋਲੇ ਸਾਡੇ ਤੋਂ ਤੇ ਕੁੱਟਮਾਰ ਵੀ ਕੀਤੀ ਹੈ ਥੋੜੀ ਬਹੁਤੀ, ਤੇ ਬਾਕੀ ਬਸ 2-4 ਮਿੰਟ ਦੇ ਵਿੱਚ ਵਿੱਚ ਹੀ ਭੱਜ ਗਏ ਜੀ।
ਹੂੰ, ਕਿਹੜੀ ਗੱਡੀ? ਹਾਂਜੀ। ਤੇਲ ਵੀ ਪਾਇਆ ਉਹਨਾਂ ਨੇ?
ਨਹੀਂ, ਤੇਲ ਨਹੀਂ ਪਾਇਆ ਸਰ।
ਕਿੰਨੇ ਪੈਸੇ ਲੱਗ ਗਏ ਨੇ ਜੀ?
ਮੇਰੇ ਹਿਸਾਬ ਨਾਲ ਜੀ ਚੱਲਦੀ ਸੇਲ ਦੇ ਵਿੱਚ ਇਦਾਂ ਦਾ ਪਤਾ ਨਹੀਂ, ਵੈਸੇ ਤਕਰੀਬਨ ਹੋਊਗਾ 30-35 ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਪਹਿਲਾਂ ਵੀ ਕਦੇ ਕੋਈ ਏਦਾਂ ਦਾ ਹਾਦਸਾ ਹੋਇਆ?
ਨਹੀਂ, ਪਹਿਲਾਂ ਨਹੀਂ ਹੋਇਆ ਕੋਈ।
ਕੋਈ ਸ਼ੱਕ ਕੋਈ ਲੱਗ ਰਿਹਾ ਤੁਹਾਨੂੰ ਕਿ ਗੱਡੀ ਕਿਹੜੀ ਸੀ ਜਾਂ ਕਿਹੜੀ ਗੱਡੀ ਸੀ, ਗੱਡੀ ਦਾ ਨੰਬਰ?
ਗੱਡੀ ਦਾ ਨੰਬਰ ਸਰ ਕੈਮਰੇ 'ਚ ਹੋਊਗਾ ਟਰੇਸ, ਇਦਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਕਿਹੜੀ ਗੱਡੀ ਸੀ ਜੀ?
ਕੀ ਕੀ ਹੈ, ਕੀ ਹੈ, ਕੀ ਹੈ ਗੱਡੀ ਸੀ, ਕੀ ਹੈ ਗੱਡੀ ਸੀ?
ਹਾਂਜੀ, ਕੀ ਹੈ? ਕੋਈ ਬੰਦਾ ਦੀ ਪਹਿਚਾਣ ਤਾਂ ਨਹੀਂ ਤੁਹਾਨੂੰ ਕਿਸੇ ਦੀ?
ਨਹੀਂ ਸਰ, ਉਹ ਮੂੰਹ ਬੰਨੇ ਹੋਏ ਸੀ ਨਾ ਉਹਨਾਂ ਨੇ।
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂ ਐਜ਼ ਏ ਮੈਨੇਜਰ ਕੰਮ ਕਰਦਾ ਹਾਂ ਮਹਾਵੀਰਾ ਫਿਊਲ ਸਟੇਸ਼ਨ ਹੈ, ਕੁਹਾੜਾ ਰੋਡ ਤੇ ਪੰਪ ਹਰਿਆਣੇ ਜੀ।
ਕੀ ਘਟਨਾ ਵਾਪਰੀ ਹੈ ਰਾਤ ਜਿਹੜੀ ਵਾਪਰੀ ਹੈ ਸ਼ਹਿਰ?
ਇਹ ਰਾਤ ਸਰ ਘਟਨਾ ਪਹਿਲਾਂ ਤਾਂ ਗੜੀ ਪੁਲ ਤੇ ਵਾਪਰੀ ਹੈ ਘਟਨਾ ਇਹ। ਉਸ ਤੋਂ ਬਾਅਦ ਇਹ 7 ਵਜੇ ਦੇ ਕਰੀਬ ਸਾਡੇ ਕੋਲ ਪਹੁੰਚੇ। ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸਾਡੀ ਗੱਬੇ ਵਾਲੀ ਸੈਂਟਰ ਵਾਲੀ ਮਸ਼ੀਨ ਤੇ ਗੱਡੀ ਲਗਾਈ। ਸਾਡੇ ਸੇਲਮੈਨ ਉਹਨਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮਸ਼ੀਨ ਸਾਡੀ ਖਰਾਬ ਆ, ਤੁਸੀਂ ਇੱਧਰ ਗੱਡੀ ਲਾ ਲਓ। ਉਹਨਾਂ ਨੇ ਬੈਕ ਕਰਕੇ ਗੱਡੀ ਫਿਰ ਪਿੱਛੇ ਵਾਲੀ ਮਸ਼ੀਨ ਤੇ ਲਗਾਤੀ। ਉਸ ਤੋਂ ਬਾਅਦ ਸੇਲਮੈਨ ਦੋਨੋਂ ਸਾਡੇ ਇਕੱਠੇ ਉਹਨਾਂ ਨੂੰ ਪੁੱਛਣ ਗਏ ਤੇਲ ਵਾਸਤੇ, ਉਹਨਾਂ ਨੇ ਉਸ ਹੀ ਗੰਨ ਕੱਢੀ, ਉਹ ਬੰਦੇ ਸਾਡੇ ਸੇਲਮੈਨ ਦੇ ਮੱਥੇ ਤੇ ਮਾਰੀ ਜੀ ਤੇ ਡੰਡੇ, ਜੋ ਉਹਨਾਂ ਕੋਲ ਕੈਸ਼ ਵਗੈਰਾ ਸੀਗਾ ਜੀ, ਉਹ ਸਾਰਾ ਖੋਹ ਲਿਆ। ਉਸ ਤੋਂ ਬਾਅਦ ਅੰਦਰ ਦਫ਼ਤਰ 'ਚ ਆਏ, ਦਫ਼ਤਰ 'ਚ ਸਾਡੇ ਦਰਾਜ ਵਗੈਰਾ ਲੋਕ ਸੀ, ਚਲੋ ਕੋਸ਼ਿਸ਼ ਕੀਤੀ ਉਹਨਾਂ ਨੇ ਖੋਲ੍ਹਣ ਦੀ ਕਾਫੀ, ਤੇ ਬੈਗ ਸੀ ਸਾਡਾ ਕੈਸ਼ ਵਾਲਾ ਪਿਆ ਜਿਹੜਾ, ਉਹ ਲੈ ਕੇ ਗਏ। ਉਹਦੇ ਵਿੱਚ ਡਿਪੋਜ਼ਿਟ ਸਲਿੱਪਾਂ ਵਗੈਰਾ ਤੇ ਮੇਰਾ ਆਧਾਰ ਕਾਰਡ ਵਗੈਰਾ ਸੀਗੇ, ਉਹ ਲੈ ਗਏ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੁੰਡੇ ਥੱਪੜ ਥੱਪੜ ਮਾਰ ਕੇ ਤੇ ਚਲੇ ਕੁਹਾੜੇ ਵੱਲ ਨੂੰ ਚਲੇ ਗਏ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਨੁਕਸਾਨ ਤਾਂ ਦੇਖੋ ਬਾਅਦ 'ਚ ਅਸੀਂ ਹਿਸਾਬ ਸੁ ਬਣਾਇਆ, 40,500 ਦਾ ਨੁਕਸਾਨ ਹੋਇਆ ਸਾਡੇ, 40,000 ਸਮਥਿੰਗ ਸੀਗਾ ਜੀ।
ਪਿਸਤੌਲ ਦੀ ਨੋਕ ਤੇ ਹੀ ਹੋਈ ਹੈ ਜਿਹੜੀ ਲੁੱਟ ਹੋਈ ਹੈ?
ਹਾਂਜੀ, ਪਿਸਤੌਲ ਦੀ ਨੋਕ ਤੇ।
ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ, ਕਿਵੇਂ ਦੇਖਦੇ ਹੋ?
ਦੋ
ਕਿਉਂਕਿ ਇਹਦਾ ਰਾਤ ਦਾ ਹਨੇਰਾ ਵੀ ਹੈਗੀ ਸੀਗਾ।
ਹਨੇਰਾ ਵੀ ਜਦੋਂ ਟਾਈਮ 7 ਵਜੇ ਦਾ ਸੀਗਾ, ਸਾਡਾ ਸੇਲ ਦਾ ਟਾਈਮ ਹੁੰਦਾ ਉਸ ਟਾਈਮ ਦਾ ਹੀ। ਉਸ ਟਾਈਮ ਹੈ ਵੀ ਕੁਦਰਤੀ ਕੋਈ ਨਹੀਂ ਸੀਗਾ, ਜਿਵੇਂ ਉਹ ਦੇਖ ਕੇ ਹੀ ਆਇਆ ਆਸ-ਪਾਸ ਤੋਂ ਹੀ ਵੀ ਹਾਂ ਕੋਈ ਨਹੀਂ ਹੈਗਾ, ਤਾਂ ਮੁੰਡੇ ਇਕੱਲੇ ਸੀਗੇ ਦੋਨੋਂ ਹੀ।
ਮੌਕੇ ਤੇ ਪੁਲਿਸ ਪਹੁੰਚੀ ਹੈ ਫਿਰ?
ਹਾਂਜੀ, ਫਿਰ ਅਸੀਂ ਉਦੋਂ ਹੀ ਮੈਂ ਆਪਣੇ ਸੇਲਮੈਨ ਲੈ ਕੇ ਮਾਛੀਵਾੜੇ ਆਪਣੇ ਥਾਣੇ ਸਾਹਿਬ ਗਿਆ ਜੀ, ਉੱਥੇ ਉਹਨਾਂ ਨੂੰ ਦੱਸਿਆ, ਫਿਰ ਉਹ ਮੌਕੇ ਤੇ ਹੀ ਆਏ ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ, ਗੱਲਬਾਤ ਕੀਤੀ, ਫਿਰ ਅਸੀਂ ਰਿਪੋਰਟ ਦਰਜ ਕਰਾਈ ਉਹਨਾਂ ਨੂੰ।